ਜੀ ਸਾਹਿਬ ਕਟਾਰੂਚੱਕ ਵਾਲੇ ਗਰੀਬ ਬੜਤੇ ਬੈਠੇ ਸਰਨੇ, ਸਾਨੂੰ ਪੰਜਾਹ ਸਾਲ ਹੋ ਗਿਆ ਬੈਠਿਆਂ ਨੂੰ ਕਿ ਵੋਟਾਂ ਲੈ ਲੈਂਦੇ ਤੇ ਸਾਨੂੰ ਕੋਈ ਕਹੀਂ ਕਿਤੇ ਹੱਲ ਨਹੀਂ ਕੀਤਾ। ਪਾਣੀ ਧੱਕੇ ਖਾਂਦੇ ਰਹੇ ਆ, ਲਾਈਟ ਤੋਂ ਅਸੀਂ ਬੱਚੇ ਲੈ ਕੇ ਬੈਠੇ ਆ, ਮੰਦਰੇ ਸੌਂਨੇ ਜਾ ਕੇ ਹੀ ਸਾਡੀ ਕਿਸੇ ਨੇ ਨਹੀਂ ਸੁਣੀ। ਅੱਜ ਕਟਾਰੂ ਸਾਹਿਬ ਸਾਹਿਬ ਨੇ ਕੀਤਾ ਸਾਰਿਆਂ ਜੋ ਕੋਈ ਕੀਤਾ ਸਾਡੇ ਲਈ, ਉਹ ਬੱਲੇ ਬੱਲੇ ਆ। ਉਹਨੂੰ ਮਹਾਰਾਜ ਭਾਗ ਲਾਵੇ, ਸਾਡੀ ਸੁਣੀ ਗਰੀਬਾਂ ਦੀਆਂ ਪੰਜਾਹ ਸਾਲ ਪਿੱਛੋਂ।
ਅੱਜ ਮੈਂ ਬਾਬਾ ਅ, ਵਡਭਾਗ ਸਿੰਘ ਕਲੋਨੀ ਦੇ ਵਿੱਚ ਆਇਆ, ਜਿਹੜੀ ਇਹ ਸਰਨੇ ਦੇ ਕੋਲ ਇੱਕ ਕਲੋਨੀ ਹੈ। ਮਾਨਯੋਗ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇੱਥੇ ਮੈਂ ਪਹੁੰਚਿਆ। ਇੱਥੇ ਲੋਕਾਂ ਦੀ ਸਮੱਸਿਆ ਸੁਣੀ ਹੈ। ਸਮੱਸਿਆ ਬਹੁਤ ਗੰਭੀਰ ਹੈ। ਕਈ ਪਾਰਟੀਆਂ ਆਈ, ਕਈ ਪਾਰਟੀਆਂ ਲੀਡਰ ਆਏ, ਨਿਕਲ ਕੇ ਚਲੇ ਗਏ, ਪਰ ਇਹਨਾਂ ਦਾ ਕੋਈ ਹੱਲ ਨਹੀਂ ਹੋਇਆ, ਚਾਹੇ ਉਹ ਪਾਣੀ ਦਾ ਹੱਲ ਹੋਵੇ, ਚਾਹੇ ਉਹ ਬਿਜਲੀ ਦਾ ਹੱਲ ਹੋਵੇ, ਚਾਹੇ ਕੱਚੇ ਮਕਾਨਾਂ ਦਾ ਹੱ- ਹੱਲ ਹੋਵੇ, ਚਾਹੇ ਰਾਸ਼ਨ ਦਾ ਹੱਲ ਹੋਵੇ। ਤੇ ਹਾਂ, ਅੱਜ ਮੈਂ ਆਇਆ ਇਹਨਾਂ ਲੋਕਾਂ ਦੇ ਵਿੱਚ ਅ, ਵਿਚਰਿਆ। ਅਸੀਂ ਮੌਕੇ ਤੇ ਮੇਰੇ ਨਾਲ ਕਾਰਪੋਰੇਸ਼ਨ ਦੇ ਐਸਡੀਓ ਪੰਕਜ ਜੀ ਨੇ, ਉਹਨਾਂ ਦੇ ਨਾਲ ਜੇਈ ਸਾਹਿਬ ਨੇ, ਪੀਐਸਪੀ ਦੇ ਅ, ਸਾਡੇ ਨਾਲ ਐਸਡੀਓ ਸੁਮਿਤ ਹੁਣੀ ਨੇ। ਅਸੀਂ ਮੌਕੇ ਤੇ ਹੱਲ ਕਰਾਵਾਂਗੇ ਇਹਨਾਂ ਦਾ। ਸ਼ਾਮ ਤੱਕ ਇਹਨਾਂ ਦੇ ਜਿਹੜਾ ਪਾਣੀ ਦੀ ਸਮੱਸਿਆ ਹੈ, ਅਸੀਂ ਹੱਲ ਕਰਾਂਗੇ। ਦੋ ਸੌ ਚਾਲੀ ਦੇ ਫੁੱਟ ਅ, ਫੁੱਟ ਪਾਈਪ ਪੈਣੀ ਹੈ, ਦੋ ਸੌ ਚਾਲੀ ਫੁੱਟ ਪਾਈਪ ਪੈਣੀ ਹੈ। ਉਹ ਸ਼ਾਮ ਤੱਕ ਪੈ ਕੇ ਇਹਨਾਂ ਦੇ ਘਰਾਂ ਨੂੰ ਪਾਣੀ ਮਿਲੂਗਾ। ਤੇ ਜਿਹੜਾ ਲਾਈਟ ਦਾ ਪ੍ਰਬੰਧ ਹੈ, ਉਹ ਵੀ ਮੈਂ ਕਹਿ ਤਾ ਇਹਨਾਂ ਨੂੰ ਕਿ ਇਹਨਾਂ ਨੂੰ ਕਨੈਕਸ਼ਨ ਦਿੱਤਾ ਜਾਵੇ ਲਾਈਟ ਦਾ, ਕਿ ਇਹ ਆਪਣੇ ਅ, ਬੱਚਿਆਂ ਦੇ ਨਾਲ ਖੁਸ਼ਹਾਲੀ ਦੇ ਨਾਲ ਰਹਿ ਸਕਣ, ਪੱਖੇ ਪੱਖੇ ਔਰ ਲਾਈਟ ਦੇ ਨਾਲ ਰਹਿ ਸਕਣ।